ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਮਹਾਰਾਜ ਦੀ ਬਾਣੀ ਸਾਨੂੰ ਦੱਸਦੀ ਹੈ ਕਿ ਨਾਮ ਹੀ ਖਾਲਸਾ ਜੀ ਸਭ ਤੋਂ ਉੱਤਮ ਹੈ। ਇਹ ਨਾਮ ਜਪਣ ਦੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਇਹ ਨਾਮ ਜਪਣ ਦੇ ਨਾਲ ਖਾਲਸਾ ਜੀ ਪਾਪਾਂ ਦੀ ਜਿਹੜੀ ਮੈਲ ਹੈ ਉਹ ਲੱਥ ਜਾਂਦੀ ਹੈ ਤੇ ਮਨ ਨਿਰਮਲ ਹੋ ਜਾਂਦਾ ਹੈ। ਜਿਸ ਵੇਲੇ ਖਾਲਸਾ ਜੀ ਮਨ ਵਿੱਚ ਨਿਰਮਲਤਾ ਹੀ ਆਉਂਦੀ ਹੈ, ਉਸ ਵੇਲੇ ਵਾਹਿਗੁਰੂ ਜੀ ਮਹਾਰਾਜ ਨਜ਼ਰ ਆ ਜਾਂਦੇ। ਇਹ ਸੱਚੇ ਪਾਤਸ਼ਾਹ ਨੇ ਸਾਨੂੰ ਬਾਣੀ ਵਿੱਚ ਖਾਲਸਾ ਜੀ ਬਚਨ ਕੀਤਾ ਹੈ ਕਿ ਉਸ ਪਰਮੇਸ਼ਰ ਦਾ ਜਿਹੜਾ ਨਾਮ ਹੈ ਸਾਰੀਆਂ ਅਮੋਲਕ ਦਾਤਾਂ ਤੋਂ ਕਿਤੇ ਉੱਤੇ ਹੈ। ਮਹਾਰਾਜ ਕਹਿੰਦੇ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਕਿ ਬਹੁਤ ਸਾਰੇ ਸ਼ਾਸਤਰ ਸਿਮਰਤੀਆਂ ਕਈ ਕੁਝ ਵੇਖਿਆ ਪੜਚੋਲ ਕਰਕੇ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਹੈ ਵੱਡਾ ਅਮੋਲਕ ਹੈ। ਉਹ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਵੀ ਚੀਜ਼ ਅਮੋਲਕ ਨਹੀਂ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਂਦੇ ਹਨ ਕਿ ਨਾਮ ਭਾਈ ਜਪਿਆ ਕਰੀਏ, ਨਾਮ ਤੁਲ ਕਛ ਅਵਰ ਨਾ ਹੋਏ। ਇਹ ਵਾਹਿਗੁਰੂ ਜੀ ਮੰਤਰ ਜਿਹੜਾ ਸਤਿਗੁਰਾਂ ਨੇ ਸਾਨੂੰ ਖਾਲਸਾ ਜੀ 26 ਯੁੱਗ 36 ਯੁੱਗ ਲਾ ਕੇ ਮਹਾਰਾਜ ਨੇ ਤਿਆਰ ਕਰਕੇ ਸਾਨੂੰ ਦਿੱਤਾ ਹੈ। ਤੁਸੀਂ ਆਪ ਸੋਚ ਕੇ ਵੇਖੋ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ, ਇਹ ਚਾਰ ਯੁੱਗ ਨੇ। ਤੇ ਖਾਲਸਾ ਜੀ ਇਹ ਵਾਰ-ਵਾਰ ਆਏ ਤੇ ਮਹਾਰਾਜ ਨੇ 36 ਯੁੱਗ ਲਾ ਕੇ ਵਾਹਿਗੁਰੂ ਮੰਤਰ ਤਿਆਰ ਕੀਤਾ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ। ਤੇ ਖਾਲਸਾ ਜੀ ਅੱਕ ਤੇ ਰੇਤਾ ਦਾ ਮਹਾਰਾਜ ਜੀਆਂ ਨੇ ਆਹਾਰ ਕਰਨਾ ਕੀਤਾ ਹੈ, ਰੇਤ ਖਾਣਾ ਕੀਤੀ ਹੈ, ਅੱਕ ਖਾਣਾ ਕੀਤੇ ਹਨ। ਰੋੜਾਂ ਕੀ ਕਰ ਤਲੀ ਵਿਛਾਈ। ਮਹਾਰਾਜ ਕਹਿੰਦੇ, ਸਤਿਗੁਰੂ ਜੀ ਦੀ ਬਾਣੀ ਹੀ ਸਾਨੂੰ ਦੱਸਦੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪੱਥਰਾਂ ਦਾ ਆਸਣ ਲਾਉਣਾ ਕੀਤਾ, ਰੋੜਾਂ ਦਾ ਖਾਲਸਾ ਜੀ ਆਸਣ ਲਾਉਣਾ ਕੀਤਾ, ਐਸੀ ਭਗਤ ਕਮਾਈ ਕੀਤੀ ਹੈ ਖਾਲਸਾ ਜੀ, ਰੇਤਾ ਖਾਣੀ ਕੀਤੀ ਹੈ, ਅੱਕ ਖਾਣਾ ਕੀਤਾ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ। ਫਿਰ ਸਾਨੂੰ ਇਹ ਗੁਰ ਮੰਤਰ ਖਾਲਸਾ ਜੀ ਦਿੱਤਾ ਹੈ। 36 ਯੁੱਗ ਆਪਣਾ ਸਾਰਾ ਪ੍ਰਤਾਪ ਮਹਾਰਾਜ ਅਕਾਲ ਪੁਰਖ ਨੇ ਇਸ ਵਿੱਚ ਪਾ ਕੇ ਤੇ ਸਾਨੂੰ ਦਿੱਤਾ ਹੈ। ਤੇ ਮਹਾਰਾਜ ਨੇ ਸਾਨੂੰ ਆਖਣਾ ਕੀਤਾ, ਭਾਈ ਇਹਨੂੰ ਜਪਣਾ ਕਰੋ। ਸੋ ਐਸਾ ਖਾਲਸਾ ਜੀ ਅਮੋਲਕ ਹੀਰਾ ਮਹਾਰਾਜ ਨੇ ਸਾਡੀ ਝੋਲੀ ਪਾਉਣਾ ਕੀਤਾ ਹੈ। ਜਿਹੜਾ ਇਸ ਨਾਮ ਨੂੰ ਪੜ੍ਹਦਾ, ਸੁਣਦਾ, ਮੰਨਦਾ ਹੈ, ਮਹਾਰਾਜ ਕਹਿੰਦੇ, ਨਾਇ ਮੰਨਿਆ ਭਰਮ ਕੱਟੀਐ ਫਿਰ ਦੁੱਖ ਨਾ ਹੋਈ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ ਭਰਮ ਕੱਟਿਆ ਜਾਂਦਾ ਹੈ। ਇਹ ਸਾਨੂੰ ਭਰਮ ਹੀ ਹੈ, ਭਰਮ ਹੀ ਹੈ ਕਿ ਇਹ ਸੰਸਾਰ ਸੱਚਾ ਹੈ, ਮੇਰੇ ਮਾਂ ਪਿਓ ਹਨ, ਮੇਰੇ ਬੱਚੇ ਹਨ, ਮੈਂ ਇੱਥੇ ਆਹ ਬਣਾ ਲਵਾਂ, ਆਹ ਬਣਾ ਲਵਾਂ। ਇਹ ਭਰਮ ਹੈ ਖਾਲਸਾ ਜੀ। ਇਹ ਭਰਮ ਉਦੋਂ ਟੁੱਟਦਾ ਜਿਸ ਵੇਲੇ ਪ੍ਰਾਣ ਨਿਕਲ ਜਾਂਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਦਿੱਤਾ ਹੈ, ਸਾਨੂੰ ਉਸ ਗੁਰਮੰਤਰ ਦਾ ਅਭਿਆਸ ਕਰਨਾ ਚਾਹੀਦਾ, ਕਿਉਂਕਿ ਖਾਲਸਾ ਜੀ ਉਹ ਪੂਰੇ ਸਤਿਗੁਰੂ ਹਨ। ਪੂਰਿਆਂ ਦਾ ਕੀਤਾ ਹੋਇਆ ਸਭ ਕੁਝ ਪੂਰਾ ਹੈ। ਮਹਾਰਾਜ ਕਹਿੰਦੇ, ਪੂਰੇ ਕਾ ਕੀਆ ਸਭ ਕੁਝ ਪੂਰਾ, ਘਟ ਵੱਧ ਕਿਛ ਨਾਹੀ, ਨਾਨਕ ਗੁਰਮੁਖ ਐਸਾ ਜਾਣੈ ਪੂਰੇ ਮਾਹਿ ਸਮਾਹੀ। ਸੋ ਸੱਚੇ ਪਾਤਸ਼ਾਹ ਦਾ ਜੋ ਵੀ ਕੀਤਾ ਹੋਇਆ ਕਾਰਜ ਹੈ, ਸੰਪੂਰਨ ਹੈ, ਪੂਰਾ ਹੈ। ਜੇ ਮਹਾਰਾਜ ਨੇ ਸਾਨੂੰ ਗੁਰਮੰਤਰ ਦਿੱਤਾ ਹੈ ਖਾਲਸਾ ਜੀ, ਆਪਾਂ ਜਪੀਏ। ਜੇ ਖਾਲਸਾ ਜੀ ਜਪਦੇ ਰਵਾਂਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ, ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਊ। ਖਾਲਸਾ ਜੀ, ਉਸ ਦਰਗਾਹ ਵਿੱਚ ਕੋਈ ਸਾਨੂੰ ਓਏ ਓਏ ਨਹੀਂ ਕਹੂਗਾ, ਫਿਟਕਾਰ ਨਹੀਂ ਪਾਊਗਾ, ਆਦਰ ਦੇ ਕੇ ਬਹਾਉਣਗੇ। ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ। ਤੇ ਖਾਲਸਾ ਜੀ, ਜਿਨ੍ਹਾਂ ਨੇ ਨਾਮ ਜਪਿਆ, ਜਿਹੜੇ ਨਾਮ ਜਪ ਲੈਂਦੇ, ਨਾਮ ਦੀ ਕਮਾਈ ਕਰ ਲੈਂਦੇ, ਉਹ ਫਿਰ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਉੱਤੇ ਸੁਰਖਰੂ ਹੋ ਜਾਂਦੇ। ਤੇ ਉਹਨਾਂ ਦਾ ਜੇ ਕੋਈ ਦਰਸ਼ਨ ਕਰ ਲੈਂਦਾ, ਉਹ ਵੀ ਖਾਲਸਾ ਜੀ ਤਰ ਜਾਂਦਾ। ਜਿੱਥੈ ਉਹ ਜਾਏ ਤਿੱਥੈ ਉਹ ਸੁਰਖਰੂ, ਉਸ ਕੈ ਮੋਹ ਡਿਠੈ, ਉਹਦਾ ਮੂੰਹ ਵੇਖਿਆ ਖਾਲਸਾ ਜੀ ਸਭ ਪਾਪੀ ਤਰਿਆ, ਸਾਰੇ ਪਾਪੀਆਂ ਦਾ ਤਰਨ ਹੋ ਜਾਂਦਾ, ਪਾਪੀ ਤਰ ਜਾਂਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਐਸਾ ਪਾਵਨ ਪਵਿੱਤਰ ਨਾਮ ਹੈ। ਤੇ ਜਿਹੜਾ ਗੁਰੂ ਕਾ ਬਚਨ ਮੰਨਦਾ ਹੈ, ਹੁਕਮ ਕਮਾਉਂਦਾ ਹੈ, ਹੁਕਮ ਮੰਨਿਆ ਹੋਵੈ ਪਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਹੁਕਮ ਮੰਨਣਾ ਕੀਤਾ, ਉਹ ਫਿਰ ਵਾਹਿਗੁਰੂ ਜੀ ਦਾ ਦਰ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਖਾਲਸਾ ਜੀ, ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰਾਂ ਦੇ ਬੋਲਾਂ ਨੂੰ ਮੰਨਿਆ ਹੈ, ਬਚਨਾਂ ਨੂੰ ਮੰਨਿਆ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਭਾਵੇਂ ਦੁੱਖ ਹਨ, ਫਿਰ ਵੀ ਸੁੱਖ ਵਰਤ ਜਾਂਦਾ। ਜਿਵੇਂ ਉਹ ਸਾਖੀ ਆਉਂਦੀ ਹੈ ਨਾ, ਤੇ ਸਤਿਗੁਰੂ ਜੀ ਕਹਿੰਦੇ ਨਾ ਸ੍ਰੀ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਅੰਦਰ ਕਿ ਹੁਕਮ ਲਿਖ ਦੁੱਖ ਸੁੱਖ ਪਾਈਐ ਹੈ, ਕਿ ਖਾਲਸਾ ਜੀ ਹੁਕਮ ਵਿੱਚ ਲਿਖਿਆ ਹੋਇਆ ਦੁੱਖ ਸੁੱਖ ਹੈ, ਪਰ ਜਿਹੜਾ ਗੁਰੂ ਕਾ ਬਚਨ ਕਮਾਉਂਦਾ ਹੈ, ਹੁਕਮ ਨੂੰ ਮੰਨਦਾ ਹੈ, ਉਹਨੂੰ ਸੁੱਖ ਵੀ ਮਿਲਦਾ ਦੁੱਖ ਦੇ ਹੁੰਦਿਆਂ ਹੁੰਦਿਆਂ। ਜਿਵੇਂ ਖਾਲਸਾ ਜੀ ਸਤਿਗੁਰੂ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸ੍ਰੀ ਖਡੂਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਉੱਤੇ ਸਜੇ ਹੋ ਰਹੇ ਹੋਏ, ਤੇ ਖਾਲਸਾ ਜੀ ਉੱਥੇ ਮਲੂਕਾ ਪਿੰਡ ਦਾ ਚੌਧਰੀ ਸੀ, ਤੇ ਉਹਦੀ ਜਿਹੜੀ ਹਵੇਲੀ ਸੀ, ਉਹ ਸਤਿਗੁਰੂ ਜੀਆਂ ਦਾ ਜਿਹੜਾ ਸਥਾਨ ਹੈ ਨਾ, ਆਪ ਜੀ ਨੇ ਦਰਸ਼ਨ ਕੀਤੇ ਹੋਣਗੇ ਮੱਲ ਅਖਾੜਾ ਸਾਹਿਬ, ਉਹਦੇ ਨਾਲ ਹੀ ਖਾਲਸਾ ਜੀ ਉਹਦੀ ਹਵੇਲੀ ਸੀ। ਤੇ ਉਹਨੂੰ ਸ਼ਰਾਬ ਪੀਣ ਦੀ ਬਹੁਤ ਭੈੜੀ ਜਿਹੜੀ ਆਦਤ ਸੀ, ਬਿਮਾਰੀ ਸੀ, ਤੇ ਖਾਲਸਾ ਜੀ ਉਸ ਕਰਕੇ ਉਹਨੂੰ ਮਿਰਗੀ ਦਾ ਜਿਹੜਾ ਰੋਗ ਸੀ ਲੱਗਾ ਹੋਇਆ, ਉਹਨੂੰ ਮਿਰਗੀ ਪੈ ਜਾਂਦੀ ਸੀ। ਬੜੇ ਬੜੇ ਉਹਨੇ ਇਲਾਜ ਕਰਾਏ, ਬੜੇ ਵੈਦ ਹਕੀਮਾਂ ਕੋ ਗਿਆ, ਚੌਧਰੀ ਸੀ, ਚੰਗਾ ਧਨਾਢ ਸੀ, ਪਰ ਖਾਲਸਾ ਜੀ ਕੋਈ ਆਰਾਮ ਨਹੀਂ ਮਿਲਿਆ।
ਤੇ ਇੱਕ ਦਿਨ ਸਤਿਗੁਰਾਂ ਦੀ ਮਹਿਮਾ ਸੁਣ ਕੇ ਮਹਾਰਾਜ ਦੇ ਕੋਲ ਆ ਗਿਆ ਤੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ, ਆਪ ਤਪਾ ਜੀ ਪਰਮ ਕਿਰਪਾਲ, ਸਭ ਭਾਖੈ ਤੁਮ ਸੋ ਜਸ ਬਿਸਾਲ। ਹੇ ਤਪਾ ਜੀ, ਹੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਗਰੀਬ ਨਵਾਜ ਜੀ, ਕਿਰਪਾ ਕਰੋ, ਆਪ ਜੀ ਦਿਆਲੂ ਕਿਰਪਾਲੂ ਹੋ, ਮੇਰਾ ਮਿਰਗੀ ਦਾ ਰੋਗ ਕੱਟ ਦਿਓ। ਸਤਿਗੁਰਾਂ ਨੇ ਖਾਲਸਾ ਜੀ ਉਹਦੀ ਸ਼ਰਧਾ ਅੰਦਰ ਦੀ ਵੇਖ ਕੇ ਤੇ ਕਹਿਣਾ ਕੀਤਾ ਸਹਿਜ ਸੁਭਾਏ ਕਿ ਤੂੰ ਆਪਣੀ ਖੋਟੀ ਸ਼ਰਾਬ ਪੀਣੀ ਛੱਡ ਦੇ, ਤੈਨੂੰ ਮਿਰਗੀ ਦੀ ਬਿਮਾਰੀ ਹਟ ਜਾਵੇਗੀ। ਇਹ ਸਤਿਗੁਰਾਂ ਨੇ ਬਚਨ ਕੀਤਾ ਤੇ ਜਦੋਂ ਖਾਲਸਾ ਜੀ ਮਹਾਰਾਜ ਦਾ ਹੁਕਮ ਮੰਨਿਆ, 8 ਸਾਲ ਤੱਕ ਇਹਨੂੰ ਖਾਲਸਾ ਜੀ ਮਿਰਗੀ ਨਹੀਂ ਪਈ। 8 ਸਾਲ ਤੱਕ ਇਹ ਬਿਲਕੁਲ ਸਹੀ ਰਿਹਾ। 8 ਸਾਲਾਂ ਤੱਕ ਵਧੀਆ ਸੋਹਣੀ ਜ਼ਿੰਦਗੀ ਭੋਗੀ। ਤੇ ਇੱਕ ਦਿਨ ਖਾਲਸਾ ਜੀ ਕੀ ਹੁੰਦਾ ਕਿ ਬੱਦਲ ਚੜ੍ਹ ਕੇ ਆ ਜਾਂਦੇ ਨੇ, ਸੁਹਾਵਣਾ ਜਿਹੜਾ ਮੌਸਮ ਬਣਦਾ, ਨਿੱਕੀ ਨਿੱਕੀ ਬੂੰਦ ਕਣੀ ਪੈਂਦੀ ਹੈ ਤੇ ਆਪਣੇ ਨੌਕਰ ਨੂੰ ਕਹਿੰਦਾ, ਲਿਆ ਓਏ ਅੱਜ ਸ਼ਰਾਬ ਪੀਏ, ਹੁਣ ਕਿਹੜਾ ਬਿਮਾਰੀ ਤੇ ਸਾਡੀ ਹਟ ਗਈ ਆ, ਹੁਣ ਸਾਨੂੰ ਬਿਮਾਰੀ ਨੇ ਕਿੱਥੋਂ ਲੱਗਣਾ, ਇੰਨੇ ਸਾਲ ਹੋ ਗਏ ਆ, ਜਾ ਜਾ ਕੇ ਸ਼ਰਾਬ ਲੈ ਕੇ ਆ। ਤੇ ਖਾਲਸਾ ਜੀ ਕੋਠੇ ਦੇ ਚੁਬਾਰੇ ਉੱਤੇ ਚੜ੍ਹ ਗਿਆ, ਹਵੇਲੀ ਦੇ ਚੁਬਾਰੇ ਉੱਤੇ ਅਟਾਰੀ ਤੇ ਚੜ੍ਹ ਗਿਆ ਤੇ ਜਾ ਕੇ ਸ਼ਰਾਬ ਪੀਣ ਲੱਗ ਪਿਆ ਤੇ ਉੱਚੀ ਉੱਚੀ ਆਖਣ ਲੱਗਾ, ਤਪਾ ਜੀ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਤਪਾ ਜੀ ਕਹਿੰਦਾ ਸੀ ਕਿ ਤਪਾ ਜੀ ਵੀ ਮੇਰੇ ਕੋਲੋਂ ਅੱਜ ਨਹੀਂ ਰਹਿ ਹੋਇਆ, ਵੀ ਅੱਜ ਮੈਂ ਪੀ ਲਈ ਆ, ਹੁਣ ਮੈਨੂੰ ਇਹ ਤੁਹਾਡੀ ਜਿਹੜੀ ਤੁਸੀਂ ਹਟਾਤੀ ਮੇਰੀ ਬਿਮਾਰੀ, ਅੱਜ ਮੈਂ ਪੀ ਲਈ ਆ, ਇੰਨੇ ਸਾਲਾਂ ਤੋਂ ਮੈਂ ਬਿਲਕੁਲ ਸਹੀ ਸਾਂ ਤੇ ਹੁਣ ਨਹੀਂ ਤਪਾ ਜੀ ਮੇਰੇ ਕੋਲ ਰਿਹਾ ਗਿਆ, ਇਸ ਕਰਕੇ ਮੈਂ ਪੀ ਲਈ ਆ। ਸਤਿਗੁਰੂ ਜੀ ਮਹਾਰਾਜ ਦਾ ਦੀਵਾਨ ਸਜਿਆ ਹੋਇਆ ਸੀ, ਇਹ ਉੱਚੀ ਉੱਚੀ ਖਾਲਸਾ ਜੀ ਬਕਵਾਸ ਕਰਦਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਕਿਹਾ, ਚੰਗਾ ਫਿਰ ਜੇ ਤੂੰ ਪੀ ਲਈ ਹੈ ਤੇ ਅਸੀਂ ਵੀ ਤੇਰੀ ਮਿਰਗੀ ਜਿਹੜੀ ਹੁਕਮ ਵਿੱਚ ਹੀ ਬੱਧੀ ਸੀ, ਜਿੰਨਾ ਚਿਰ ਤੂੰ ਸਾਡਾ ਹੁਕਮ ਮੰਨਦਾ ਰਿਹਾ ਓਨਾ ਚਿਰ ਮਿਰਗੀ ਵੀ ਜਿਹੜੀ ਹੁਕਮ ਵਿੱਚ ਬੱਝੀ ਰਹੀ, ਹੁਣ ਤੂੰ ਸਾਡੇ ਹੁਕਮ ਤੋਂ ਉਲਟ ਹੋ ਗਿਆ ਤੇ ਲੈ ਫਿਰ ਮਿਰਗੀ ਵੀ ਤੇਰੇ ਵੱਲ ਨੂੰ ਆ ਹੀ ਰਹੀ ਹੈ। ਖਾਲਸਾ ਜੀ ਉਸੇ ਵੇਲੇ ਮਿਰਗੀ ਪੈ ਗਈ, ਅਟਾਰੀ ਤੋਂ ਡਿੱਗਿਆ, ਡਿੱਗਦਿਆਂ ਸਾਰ ਧੌਣ ਪਰਨੇ ਡਿੱਗਾ ਤੇ ਧੌਣ ਟੁੱਟ ਗਈ ਤੇ ਮੌਤ ਹੋ ਗਈ। ਸੋ ਵੇਖੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਬਚਨ ਜਿਹੜਾ ਕੋਈ ਮੰਨਦਾ ਹੈ ਉਹਦੇ ਕਰਮਾਂ ਵਿੱਚ ਮਿਰਗੀ ਦੇ ਰੋਗ ਦਾ ਦੁੱਖ ਸੀ, ਦੁੱਖ ਤੇ ਉਹਦੇ ਕਰਮਾਂ ਵਿੱਚ ਲਿਖਿਆ ਸੀ, ਪਰ ਸਤਿਗੁਰਾਂ ਦਾ ਹੁਕਮ ਮੰਨ ਲਿਆ, ਸ਼ਰਾਬ ਪੀਣੀ ਬੰਦ ਕਰ ਦਿੱਤੀ, ਹੁਕਮ ਮੰਨ ਲਿਆ ਤੇ ਖਾਲਸਾ ਜੀ ਹੁਕਮ ਮੰਨਣ ਦੇ ਨਾਲ ਉਹਨੂੰ ਫਿਰ ਜਿਹੜੀ ਮਿਰਗੀ ਸੀ ਉਹ ਵੀ ਬੱਝ ਗਈ ਮਹਾਰਾਜ ਦੇ ਹੁਕਮ ਦੇ ਨਾਲ। ਤੇ ਜਿੰਨਾ ਚਿਰ ਹੁਕਮ ਮੰਨਦਾ ਰਿਹਾ ਬਿਲਕੁਲ ਅਰੋਗ ਰਿਹਾ, ਠੀਕ ਰਿਹਾ। ਜਿਸ ਵੇਲੇ ਖਾਲਸਾ ਜੀ ਮਹਾਰਾਜ ਦੇ ਹੁਕਮ ਤੋਂ ਉਲਟ ਹੋਇਆ, ਉਹ ਰੋਗ ਨੇ ਆ ਕੇ ਘੇਰ ਲਿਆ ਤੇ ਮੌਤ ਹੋ ਗਈ। ਮਹਾਰਾਜ ਕਹਿੰਦੇ, ਝੂਠਾ ਮੱਧ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਇਹ ਖਾਲਸਾ ਜੀ ਝੂਠਾ ਮੱਧ ਹੈ, ਇਹ ਨਹੀਂ ਪੀਣੀ ਚਾਹੀਦੀ ਗੰਦੀ ਸ਼ਰਾਬ, ਇਹ ਤੋਂ ਕਿਨਾਰਾ ਕਰਨਾ ਚਾਹੀਦਾ ਹੈ। ਜਿਹਦੇ ਵਿੱਚ ਖਾਲਸਾ ਜੀ ਸਾਨੂੰ ਇਹ ਨਹੀਂ ਪਤਾ ਲੱਗਦਾ ਸਾਡੇ ਸਾਹਮਣੇ ਧੀ ਖੜ੍ਹੀ ਹੈ, ਮਾਂ ਖੜ੍ਹੀ ਹੈ ਜਾਂ ਭੈਣ ਖੜ੍ਹੀ ਹੈ ਕਿ ਬਕੜਵਾ ਬੰਦਾ ਕਰਦਾ। ਸੋ ਇਸ ਤੋਂ ਬਚਣਾ ਚਾਹੀਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਕਰਮਾਂ ਵਿੱਚ ਲਿਖਿਆ ਹੋਇਆ ਜਿਹੜਾ ਦੁੱਖ ਸੁੱਖ ਹੈ ਨਾ, ਜੇ ਅਸੀਂ ਗੁਰੂ ਕਾ ਬਚਨ ਕਮਾ ਲਈਏ, ਬਚਨ ਨੂੰ ਮੰਨ ਲਈਏ ਤੇ ਖਾਲਸਾ ਜੀ ਉਹ ਦੁੱਖ ਵੀ ਜਿਹੜਾ ਸ਼ਾਂਤ ਹੋ ਜਾਂਦਾ।
ਤੇ ਇਸ ਕਰਕੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਸਾਡਾ ਤੇ ਹੁਕਮ ਹੈ। ਮਹਾਰਾਜ ਨੇ ਕੀ ਕੀ ਹੁਕਮ ਕੀਤੇ ਆ? ਮਹਾਰਾਜ ਨੇ ਕਹਿਣਾ ਕੀਤਾ, ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਇਹ ਵੀ ਖਾਲਸਾ ਜੀ ਮਹਾਰਾਜ ਦਾ ਹੁਕਮ ਹੈ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਖਾਲਸਾ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰੂ ਮੰਨਣਾ ਕਰਨ ਦਾ ਹੁਕਮ ਹੈ। ਸੋ ਇਸ ਕਰਕੇ ਸਤਿਗੁਰੂ ਜੀਆਂ ਦੇ ਜਿਹੜੇ ਹੁਕਮ ਹਨ ਸਾਨੂੰ ਮੰਨਣੇ ਚਾਹੀਦੇ। ਆਪਾਂ ਵਾਰ-ਵਾਰ ਇਹ ਪੰਕਤੀ ਬੋਲਦੇ ਹੁੰਨੇ ਆ ਕਿ ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਗੁਰੂ ਦੀ ਕਿਰਪਾ ਨਾਲ ਉਹ ਤਰ ਜਾਂਦੇ ਜਿਹੜੇ ਗੁਰੂ ਕਾ ਬਚਨ ਕਮਾਉਂਦੇ, ਗੁਰੂ ਕਾ ਹੁਕਮ ਮੰਨ ਲੈਂਦੇ। ਖਾਲਸਾ ਜੀ, ਕਈ ਇਹੋ ਜਿਹੇ ਲੋਕ ਹਨ ਜਿਨ੍ਹਾਂ ਨੂੰ ਸਤਿਗੁਰਾਂ ਨੇ ਬਹੁਤ ਕੁਝ ਦਿੱਤਾ, ਪਰ ਫਿਰ ਵੀ ਖਾਲਸਾ ਜੀ ਗੁਰੂ ਮਹਾਰਾਜ ਨਾਲ ਜੁੜਨ ਤੋਂ ਡਰਦੇ, ਜੁੜਦੇ ਹੀ ਨਹੀਂ। ਇੱਥੋਂ ਤੱਕ ਕਿ ਖਾਲਸਾ ਜੀ ਸਤਿਗੁਰਾਂ ਦੇ ਘਰੋਂ ਦਾਤਾਂ ਵੀ ਲੈ ਲੈਂਦੇ, ਫਿਰ ਮੁੱਕਰ ਜਾਂਦੇ, ਮਹਾਰਾਜ ਦਾ ਹੁਕਮ ਹੀ ਨਹੀਂ ਮੰਨਦੇ। ਤੇ ਸਤਿਗੁਰ ਦੀਨ ਦੁਨੀ ਦੇ ਮਾਲਕ ਦੇ ਜਿਹੜੇ ਕੀਤੇ ਹੋਏ ਹੁਕਮ ਹੁਣ ਜੇ ਕੋਈ ਮੰਨ ਲਵੇ ਨਾ, ਤੇ ਖਾਲਸਾ ਜੀ ਉਹਨੂੰ ਸੁੱਖ ਪ੍ਰਾਪਤ ਹੁੰਦਾ ਹੈ, ਉਹਨੂੰ ਮਹਾਰਾਜ ਦੀ ਕਿਰਪਾ ਨਾਲ ਖੁਸ਼ੀ ਪ੍ਰਾਪਤ ਹੁੰਦੀ ਹੈ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਮਹਾਰਾਜ ਜੀਆਂ ਵਰਗਾ ਹੋਰ ਕੋਈ ਖਾਲਸਾ ਜੀ ਗੁਰੂ ਸਾਨੂੰ ਲੱਭਣਾ ਨਹੀਂ। ਇਹ ਐਸਾ ਸਮਰੱਥ ਗੁਰੂ ਹੈ ਖਾਲਸਾ ਜੀ, ਸਾਨੂੰ ਨਰਕ ਦੀ ਅੱਗ ਤੋਂ ਬਚਾਉਣ ਵਾਲਾ ਹੈ। ਐਸਾ ਨਾਮ ਦਿੱਤਾ ਹੈ ਜਿਸ ਨਾਮ ਵਰਗਾ ਹੋਰ ਕੋਈ ਨਾਮ ਨਹੀਂ। ਸਭ ਤੋਂ ਵੱਡਾ ਮੰਤਰ, ਮੂਲ ਮੰਤਰ ਮਹਾਰਾਜ ਦੀ ਸਾਡੀ ਝੋਲੀ ਪਾ ਦਿੱਤਾ ਹੈ। ਇਸ ਮੰਤਰ ਤੋਂ ਉੱਤੇ ਕੋਈ ਮੰਤਰ ਨਹੀਂ, ਸਭ ਮੰਤਰ ਇਸ ਤੋਂ ਥੱਲੇ ਹਨ ਖਾਲਸਾ ਜੀ। ਮਹਾਰਾਜ ਕਿਰਪਾ ਕਰਨ ਸਾਨੂੰ ਸੁਮੱਤ ਆ ਜਾਵੇ। ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਵੀ ਹੱਡ ਬੀਤੀ ਜੋ ਆਈ ਹੈ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ, ਬਾਬਾ ਨੋਹਰ ਸਿੰਘ ਸਾਹਿਬ ਦੀ ਕਿਰਪਾ ਸਦਕਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਮਿਹਰਾਂ ਕਰਕੇ ਖਾਲਸਾ ਜੀ ਆਪ ਭੇਜਣਾ ਕੀਤੀ ਹੈ। ਉਹ ਕੁਦਰਤੀ ਖਾਲਸਾ ਜੀ ਵੇਖੋ ਸਾਖੀ ਵੀ ਉਵੇਂ ਦੀ ਰਲ ਗਈ ਕਿ ਮਿਰਗੀ ਵਾਲੀ ਸਾਖੀ ਰਲ ਗਈ, ਮਹਾਰਾਜ ਨੇ ਆਪ ਹੀ ਜਿੱਦਾਂ ਬੁਲਾਉਣਾ ਕੀਤੀ ਹੈ। ਇਹ ਜਿਹੜੀ ਹੱਡ ਬੀਤੀ ਹੈ ਵੀ ਖਾਲਸਾ ਜੀ ਇਦਾਂ ਹੀ ਇੱਕ ਭੈਣ ਨੂੰ ਦੌਰੇ ਪੈਂਦੇ ਸਨ। ਇਹ ਹੱਡ ਬੀਤੀ ਉਸੇ ਭੈਣ ਨੇ ਸੁਣਾਉਣਾ ਕੀਤੀ ਹੈ ਜਿਹਨੂੰ ਇਹ ਪੈਂਦੇ ਸਨ। ਤੇ ਇਹ ਗੱਲ ਖਾਲਸਾ ਜੀ 2012 ਦੀ ਹੈ। ਤੇ ਭੈਣ ਦੱਸਦੀ ਹੈ ਕਿ ਹੁਣ ਤੇ ਮਹਾਰਾਜ ਦੀ ਕਿਰਪਾ ਨਾਲ ਭੈਣ ਖਾਲਸਾ ਜੀ ਬਾਹਰ ਹੈ, ਇਟਲੀ ਦੇ ਵਿੱਚ ਹੈ, ਤੇ ਉਹਨਾਂ ਦਾ ਆਪਣਾ ਚਲੋ ਸੋਹਣਾ ਕੰਮਕਾਜ ਹੈ। ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਗੁਰਸਿੱਖ ਨੇ, ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ। ਉਹਨਾਂ ਨੇ ਦੱਸਣਾ ਕੀਤਾ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਅਸੀਂ ਰੋਜ਼ ਆਪ ਜੀ ਦੇ ਚੈਨਲ ਤੋਂ ਸੁਣਦੇ ਹਾਂ, ਤੇ ਮੇਰਾ ਵੀ ਮਨ ਕੀਤਾ ਕਿਉਂ ਨਾ ਮੈਂ ਵੀ ਆਪਣੇ ਜੀਵਨ ਦੀ ਹੱਡ ਬੀਤੀ ਆਪ ਜੀ ਨੂੰ ਦੱਸਾਂ। ਭੈਣ ਦੱਸਦੀ ਹੈ ਕਿ ਮੈਂ 2012 ਦੀ ਗੱਲ ਹੈ, ਉਸ ਵੇਲੇ ਮੈਂ ਪਲੱਸ 2 ਦੇ ਪੇਪਰ ਦਿੱਤੇ ਸੀ। ਤੇ ਉਹ ਉਦੋਂ 2007 ਦੇ ਵਿੱਚ ਪਹਿਲੀ ਵਾਰ, ਪਹਿਲਾਂ ਮੈਂ ਘਰੇ ਆਉਂਦੀ ਸਾਂ, ਸਕੂਲੋਂ ਘਰੇ ਆਈ, ਗਰਮੀ ਸੀਗੀ, ਘਰੇ ਆਈ, ਆਉਂਦਿਆਂ ਕਹਿੰਦੀ ਪਹਿਲਾਂ ਮੇਰਾ ਸਿਰ ਭਾਰਾ ਹੋਇਆ, ਸਿਰ ਦੇ ਵਿੱਚ ਦਰਦ ਹੋਈ। ਉਸ ਤੋਂ ਬਾਅਦ ਪਹਿਲੀ ਵਾਰ ਮੈਨੂੰ ਦੌਰਾ ਪਿਆ ਕਿ ਮੇਰੇ ਹੱਥ ਜਿਹੜੇ ਉਂਗਲਾਂ ਸੀਗੀਆਂ ਹੱਥ ਦੀਆਂ, ਉਹ ਅੰਦਰ ਨੂੰ ਮੁੜਨ ਲੱਗ ਪਈਆਂ। ਸਰੀਰ ਮੇਰਾ ਐ ਜਿੱਦਾਂ ਸਿੱਧਾ ਡੰਡੇ ਵਾਂਗ ਹੋ ਜਾਂਦਾ, ਇਦਾਂ ਆਕੜ ਜਾਂਦਾ ਸੀ। ਪਹਿਲੀ ਵਾਰ ਉਹ ਮੇਰੇ ਨਾਲ ਇਦਾਂ ਹੋਇਆ। ਕਿਉਂ ਹੋਇਆ? ਮੇਰੇ ਕਰਮਾਂ ਦੇ ਦੁੱਖ ਕਰਕੇ ਹੋਇਆ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਜਾਂ ਕੋਈ ਮਾੜੀ ਸ਼ਕਤੀ ਦਾ ਪਹਿਰਾ ਸੀ ਜਾਂ ਕੋਈ ਕਾਰਨ ਸੀ, ਇਹਦੇ ਬਾਰੇ ਮੈਨੂੰ ਨਹੀਂ ਪਤਾ। ਇਹ ਭੈਣ ਨੇ ਦੱਸਣਾ ਕੀਤਾ ਕਿ ਮੈਨੂੰ ਇਹ ਤੱਕ ਨਹੀਂ ਪਤਾ ਲੱਗਾ। ਤੇ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਬੜੀਆਂ ਖੁਸ਼ੀਆਂ ਉਹਨੂੰ ਬਖਸ਼ੀਆਂ ਭੈਣ ਨੂੰ। ਉਹ ਇਹ ਦੱਸਦੀ ਆ ਕਿ ਬੜੀ ਮੇਰੇ ਤੇ ਮਿਹਰ ਕੀਤੀ, ਮੈਂ ਉਹ ਸੰਗਤ ਨਾਲ ਸਾਂਝੀ ਕਰਨੀ ਚਾਹੁੰਦੀ ਹਾਂ। ਉਹਨਾਂ ਨੇ ਦੱਸਣਾ ਕੀਤਾ ਕਿ ਪਹਿਲੀ ਵਾਰ ਮੇਰੇ ਨਾਲ ਇਦਾਂ ਹੋਇਆ 2007 ਦੇ ਵਿੱਚ, ਤੇ ਮੈਨੂੰ ਮੇਰੇ ਫਾਦਰ ਸਾਹਿਬ ਸਾਨੂੰ ਲੈ ਕੇ ਗਏ ਮੈਨੂੰ ਡਾਕਟਰ ਦੇ ਕੋਲੇ। ਮੈਨੂੰ 1 ਘੰਟੇ ਦੇ ਕਰੀਬ, 40 ਕੁ ਮਿੰਟ 45 ਮਿੰਟ ਦੇ ਕਰੀਬ ਇਦਾਂ ਹੁੰਦਾ ਰਿਹਾ ਵੀ ਸਰੀਰ ਮੇਰਾ ਆਕੜਿਆ ਰਿਹਾ, ਮੇਰੇ ਮੁੱਖ ਦੇ ਵਿੱਚੋਂ ਜਿੱਦਾਂ ਲਾਰ ਜਿਹੜੀ ਆ, ਥੁੱਕ ਦੀ ਲਾਰ ਨਿਕਲਦੀ ਰਹੀ, ਮੂੰਹ ਮੇਰਾ ਟੇਢਾ ਹੋ ਗਿਆ। ਤੇ ਸਾਰਿਆਂ ਨੇ ਇਹ ਕਿਹਾ ਵੀ ਇਹਨੂੰ ਅਟੈਕ ਆਇਆ, ਲੈ ਜਾਓ ਹਸਪੀਟਲ। ਲੈ ਕੇ ਗਏ, ਸਰਕਾਰੀ ਹਸਪੀਟਲ ਖੜਿਆ, ਉਹਨਾਂ ਨੇ ਟੀਕੇ ਵਗੈਰਾ ਮੈਨੂੰ ਲਾ ਦਿੱਤੇ। ਤੇ ਉਸ ਤੋਂ ਬਾਅਦ ਮੈਂ 40-45 ਮਿੰਟ ਤੋਂ ਬਾਅਦ ਮੈਂ ਬਿਲਕੁਲ ਠੀਕ ਹੋ ਗਈ। ਠੀਕ ਹੋਣ ਤੋਂ ਬਾਅਦ ਮੈਂ ਇੰਨਾ ਕੁ ਥੱਕ ਗਈ ਸਾਂ, ਮੇਰੇ ਸਰੀਰ ਦੇ ਸਾਰੇ ਮਸਲ ਜਿਹੜੇ ਸੀ ਉਹ ਇੰਨੇ ਕੁ ਜ਼ਿਆਦਾ ਜਿੱਦਾਂ ਪੇਨ ਹੁੰਦੀ ਸੀ, ਦਰਦ ਹੋਣ ਲੱਗ ਪਏ ਸੀ, ਤੇ ਮੈਨੂੰ ਉਹ ਦਰਦ ਦੇ ਵਿੱਚ ਹੀ ਨੀਂਦ ਆ ਗਈ, ਜਾਂ ਮੈਨੂੰ ਡਾਕਟਰਾਂ ਨੇ ਟੀਕਾ ਲਾਇਆ ਕੋਈ ਨੀਂਦ ਦਾ, ਪਤਾ ਨਹੀਂ ਮੈਨੂੰ ਨੀਂਦ ਆ ਗਈ। ਉਦੋਂ ਡਾਕਟਰਾਂ ਨੇ ਮੇਰਾ ਖੂਨ, ਬਲੱਡ ਲਿਆ, ਚੈੱਕਅਪ ਹੋਏ, ਕਈ ਟੈਸਟ ਹੋਏ, ਕਈ ਕੁਝ ਹੋਇਆ, ਉਹਦੇ ਵਿੱਚ ਕੋਈ ਕੁਛ ਨਹੀਂ ਆਇਆ ਕਿਸੇ ਪ੍ਰਕਾਰ ਦਾ। ਤੇ ਇੱਕ ਹਲਕੀ ਜਿਹੀ ਮੈਨੂੰ ਇਨਫੈਕਸ਼ਨ ਆਈ ਸੀ, ਉਸ ਤੋਂ ਇਲਾਵਾ ਕੁਛ ਨਹੀਂ ਸੀ ਆਇਆ। ਤੇ ਭੈਣ ਦੱਸਦੀ ਹੈ ਕਿ ਉਹ ਪਹਿਲੀ ਵਾਰ ਹੋਇਆ ਤੇ ਹੁਣ ਸਾਡੇ ਘਰਦਿਆਂ ਦੇ ਜੀਆਂ ਦੇ ਵਿੱਚ ਸਾਰਿਆਂ ਦੇ ਡਰ ਸੀ ਵੀ ਸਾਡੀ ਕੁੜੀ ਨੂੰ ਇਹ ਕੀ ਹੋ ਗਿਆ। ਤੇ ਚਲੋ ਡਾਕਟਰ ਨੇ ਦਵਾਈ ਦਿੱਤੀ। ਮੈਂ ਉਸ 2007 ਦੇ ਵਿੱਚ ਇਹ ਗੱਲ ਹੋਏਗੀ ਕੁਝ ਜੁਲਾਈ ਅਗਸਤ ਦੀ। ਉਸ ਤੋਂ ਬਾਅਦ ਮੈਂ ਜਿਹੜੇ ਪੇਪਰ ਸੀ ਇਕੱਲੇ ਦੇਣ ਸਕੂਲ ਗਈ ਸਾਂ, ਸਕੂਲ ਨਹੀਂ ਸੀ ਗਈ ਕਿ ਮੇਰੇ ਘਰਦਿਆਂ ਨੇ, ਮੇਰੇ ਬਾਪੂ ਨੇ ਇਹ ਕਹਿ ਦਿੱਤਾ ਸੀ, ਡੈਡੀ ਹੁਣਾਂ ਨੇ, ਕਿ ਇਹਨੂੰ ਸਕੂਲ ਨਹੀਂ ਘੱਲਣਾ, ਵੀ ਇਹਨੂੰ ਜੇ ਅੱਜ ਹੋਇਆ ਕਿਤੇ ਗਾਂਹ ਹੋਇਆ ਤੇ ਫਿਰ ਕੀ ਕਰਾਂਗੇ, ਤੇ ਇਹਦੇ ਲਾਗੇ ਕੋਈ ਨਾ ਕੋਈ ਜਾਣਾ ਰਵੇ। ਫਿਰ ਮੈਂ ਘਰੇ ਰਹਿੰਦੀ ਸੀ, ਮੈਂ ਸਿਰਫ ਪੇਪਰ ਦੇਣ ਵਾਸਤੇ ਗਈ। ਉਸ ਤੋਂ ਬਾਅਦ ਭੈਣ ਕਹਿੰਦੀ ਕਿ ਮੈਨੂੰ ਵਾਕਿਆ ਹੀ ਉਹ ਗੱਲ ਜਿਹੜੀ ਬਾਪੂ ਜੀ ਨੇ ਮੇਰੇ ਨਾਲ ਕਹੀ ਵੀ ਇਹਨੂੰ ਕੀ ਪਤਾ ਕਦੋਂ ਹੋ ਜਾਣਾ, 4-5 ਮਹੀਨੇ ਬਾਅਦ ਮੈਨੂੰ ਫੇਰ ਹੋਇਆ। ਦਸੰਬਰ ਕੇ ਨਵੰਬਰ ਦੇ ਵਿੱਚ ਮੈਨੂੰ ਫੇਰ ਹੋ ਗਿਆ, ਉਹ ਵੀ ਇਦਾਂ ਹੋਇਆ। ਉਸ ਤੋਂ ਬਾਅਦ 2008 ਦੇ ਵਿੱਚ ਮੈਨੂੰ ਨਹੀਂ ਹੋਇਆ ਤੇ ਸਾਰਿਆਂ ਨੂੰ ਲੱਗਾ ਵੀ ਚਲੋ ਮੈਂ ਠੀਕ ਹੋ ਗਈ। 2009 ਦੇ ਵਿੱਚ ਮੈਨੂੰ ਫੇਰ ਇਦਾਂ ਉਹ ਦੌਰੇ ਪੈਣ ਲੱਗ ਪਏ। ਉਹ ਇਦਾਂ ਹੋ ਗਿਆ ਕਿ ਅੱਜ ਪਿਆ, ਕੱਲ ਵੀ ਪੈਂਦਾ ਸੀ, ਪਰਸੋਂ ਵੀ ਪੈਣਾ, ਉਹ ਰੋਜ਼ ਹੀ ਹੋ ਗਿਆ, ਉਹ ਰੋਜ਼ ਪੈਣ ਲੱਗ ਪਏ। ਬੜੇ ਸਾਨੂੰ ਕਿਸੇ ਨੇ ਕਿਹਾ ਫਲਾਣੇ ਥਾਂ ਇੱਕ ਬਾਬਾ ਰਹਿੰਦਾ, ਉੱਥੋਂ ਤੁਸੀਂ ਇਹਨੂੰ ਝਾੜਾ ਕਰਾ ਲਿਓ, ਉੱਥੇ ਚਲੇ ਜਾਂਦੇ ਸਾਂ। ਕੋਈ ਇੱਕ ਪੰਡਤ ਰਹਿੰਦਾ, ਉੱਥੇ ਚਲੇ ਗਏ, ਸਾਡਾ ਟੇਵਾ ਬਣਾਤਾ ਮੇਰਾ, ਇਹਦੇ ਕੋਲੋਂ ਦਾਨ ਕਰਾਓ, ਇਦਾਂ ਆ ਕਈ ਕੁਛ ਜਿਹੜਾ ਖਾਲਸਾ ਜੀ, ਉਹ ਭੈਣ ਦੱਸਦੀ ਕਿ ਸਾਨੂੰ ਬਹੁਤ ਕੁਝ ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਕਰਾਉਣਾ ਹੋਊ, ਸਾਡਾ ਕੋਈ ਕਰਮ ਹੋਊਗਾ, ਤੇ ਇੱਦਾਂ ਅਸੀਂ ਉਹਨਾਂ ਚੱਕਰਾਂ ਵਿੱਚ ਪੈ ਗਏ। ਤੇ ਜਦੋਂ ਉਹਨਾਂ ਨੇ ਕਿਹਾ ਇੱਦਾਂ ਸਤਨਾਜਾ ਪਾਓ ਰੁੱਖਾਂ ਨੂੰ, ਕਾਲੇ ਕੁੱਤੇ ਨੂੰ ਰੋਟੀ ਪਾਓ, ਕਈ ਕੁਝ ਕਈ ਪ੍ਰਕਾਰ ਦੀਆਂ ਗੱਲਾਂ। ਤੇ ਇਹ ਖਾਲਸਾ ਜੀ ਫਿਰ ਮੈਂ, ਭੈਣ ਕਹਿੰਦੀ ਮੈਨੂੰ ਤੇ ਕੋਈ ਸਮਝ ਨਹੀਂ ਸੀ, ਮੈਂ ਕਰਦੀ ਰਹੀ। ਫਿਰ 2010 ਦੇ ਵਿੱਚ ਮੈਂ ਬਹੁਤ ਤੰਗ ਹੋ ਗਈ ਸਾਂ। 2010 ਦੇ ਵਿੱਚ ਤੇ ਮੈਨੂੰ ਇੰਨੀ ਵਾਰ ਇਹ ਜਿਹੜਾ ਇਹ ਦੌਰਾ ਪੈਂਦਾ ਸੀ ਤੇ ਮੇਰਾ ਸਰੀਰ ਜਿਹੜਾ ਸੀ ਉਹ ਜਿੱਦਾਂ ਜਿੱਥੇ ਹੱਥ ਲਾਉਂਦੀ ਸਾਂ ਉੱਥੋਂ ਦਰਦ ਕਰਦਾ ਸੀ। ਸਾਰੇ ਮਸਲ, ਹੱਥਾਂ, ਉਂਗਲੀਆਂ, ਪੈਰਾਂ ਦੇ ਸਾਰੇ ਮਸਲ ਜਿਹੜੇ ਸਰੀਰ ਦੇ ਦਰਦ ਕਰਦੇ ਸੀ। ਤੇ ਮੈਂ ਟੀਕੇ ਲਵਾਉਂਦੀ ਹੁੰਦੀ ਸਾਂ ਪੀੜ ਦੇ, ਵੀ ਮੈਨੂੰ ਪੀੜ ਨਾ ਹੋਵੇ, ਮੈਨੂੰ ਨੀਂਦ ਆ ਜਾਵੇ, ਗੋਲੀਆਂ ਖਾਂਦੀ ਹੁੰਦੀ ਸਾਂ। ਕਰਦਿਆਂ ਕਰਾਉਂਦਿਆਂ ਭੈਣ ਦੱਸਦੀ ਆ ਕਿ 2012 ਆ ਗਿਆ। 2012 ਦੇ ਵਿੱਚ ਤੇ ਮੈਂ ਮਤਲਬ ਮੇਰਾ ਸਰੀਰ ਜਿਹੜਾ ਸੀ ਉਹ ਕਮਜ਼ੋਰ ਹੋਣ ਲੱਗ ਪਿਆ ਸੀ, ਪਤਲਾ ਪੈਣ ਲੱਗ ਪਿਆ ਸੀ। ਮੇਰਾ ਸਰੀਰ ਦਾ weight ਜਿਹੜਾ ਸੀ ਉਹ ਘਟ ਗਿਆ ਸੀ ਬਹੁਤ ਹੀ ਜ਼ਿਆਦਾ। ਜਿੱਦਾਂ ਕਹਿ ਲਓ ਕਿ ਮੈਂ ਇੰਨਾ ਕੁ ਹੋਇਆ ਕਿ ਮੈਂ 62, 65, 65 ਕਿਲੋ ਦੀ ਸਾਂ ਤੇ ਜਦੋਂ ਮੈਨੂੰ ਇਹ 2012 ਦੇ ਵਿੱਚ ਮੇਰਾ weight ਜਿਹੜਾ ਘਟ ਕੇ 40, 38, 40 ਦੇ ਕਰੀਬ ਹੋ ਗਿਆ ਸੀ, weight lose ਹੋ ਗਿਆ ਸੀ ਮੇਰਾ। ਭੈਣ ਕਹਿੰਦੀ ਵੀ ਮੇਰੇ ਕੋਲ ਖੜੀ ਨਹੀਂ ਸੀ ਹੋਇਆ ਜਾਂਦਾ, ਇੱਦਾਂ ਦੇ ਹਾਲਾਤ ਬਣ ਗਏ। ਕਹਿੰਦੇ 2012 ਦੇ ਵਿੱਚ ਪਤਾ ਨਹੀਂ ਕੀ ਬਣੀ ਖੇਡ, ਕਿਵੇਂ ਜੁੜੀਆਂ, ਕਿਵੇਂ ਹੋਇਆ ਮਨ ਵਿੱਚ, ਕਿਵੇਂ ਖਿਆਲ ਆਇਆ ਤੇ ਪਤਾ ਹੀ ਨਹੀਂ, ਕੋਈ ਕਹਾਣੀ ਨਹੀਂ, ਕਿਵੇਂ ਸਮਝ ਨਹੀਂ ਆਈ। ਭੈਣ ਕਹਿੰਦੀ ਕਿ ਮੈਂ ਨਾ ਮੇਰੇ ਮਨ ਵਿੱਚ ਆਇਆ, ਮੈਂ ਆਪਣੇ ਬਾਪੂ ਨੂੰ ਕਿਹਾ ਕਿ ਮੇਰੇ ਲਾਗੇ ਪਾਠ ਲਾ ਦਿਆ ਕਰੋ ਤੁਸੀਂ, ਵੀ ਮੈਂ ਪਾਠ ਸੁਣਿਆ ਕਰਨਾ। ਤੇ ਮੈਂ ਘਰ ਦੇ ਵਿੱਚ ਸਾਡੇ ਪਹਿਲਾਂ ਵੀ ਪਾਠ ਲੱਗਦਾ ਸੀ, ਸ਼ਾਮਾਂ ਨੂੰ ਰਹਿਰਾਸ ਦਾ ਪਾਠ ਲੱਗਣਾ, ਮੈਨੂੰ ਬਹੁਤ ਉਹਦਾ ਆਰਾਮ ਆਉਣਾ। ਜਿੰਨਾ ਚਿਰ ਮੈਂ ਉਹਨੂੰ ਧਿਆਨ ਨਾਲ ਸੁਣਨਾ ਪੰਕਤੀਆਂ ਨੂੰ ਤੇ ਮੈਨੂੰ ਮਾਸਾ ਦਰਦ ਨਾ ਹੋਣੀ ਸਰੀਰ ਦੇ ਵਿੱਚ। ਕਹਿੰਦੇ ਫਿਰ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਵੀ ਤੁਸੀਂ ਮੇਰੇ ਲਾਗੇ ਪਾਠ ਲਾ ਦਿਆ ਕਰੋ ਜਾਂ ਕਰ ਦਿਆ ਕਰੋ। ਇੱਦਾਂ ਕਰਦਿਆਂ ਕਰਦਿਆਂ ਭੈਣ ਕਹਿੰਦੀ ਕਿ ਮੇਰੀ ਮਾਤਾ ਮੇਰੇ ਲਾਗੇ ਬਹਿ ਕੇ ਪਾਠ ਕਰਨ ਲੱਗ ਪਈ ਤੇ ਮੇਰੀ ਭੂਆ ਜੀ ਸਾਡੇ ਕੋਲ ਰਹਿੰਦੇ ਆ, ਉਹ ਵੀ ਮੇਰੇ ਕੋਲ ਪਾਠ ਕਰਨ ਲੱਗ ਪਈ। ਇੱਦਾਂ ਹੌਲੀ ਹੌਲੀ ਫਿਰ ਸਾਡੇ ਲਾਗੇ, ਮੇਰੇ ਲਾਗੇ ਇਹ ਪਾਠ ਕਰਨ ਲੱਗ ਪਏ। ਪਰ ਦੌਰਾ ਮੈਨੂੰ ਰੋਜ਼ ਪੈਂਦਾ ਸੀ, ਰੋਜ਼ ਹੀ ਪੈਂਦਾ ਸੀ, ਕਿਸੇ ਵੇਲੇ ਵੀ ਪੈ ਸਕਦਾ ਸੀ, ਜੇ ਦਿਨੇ ਨਹੀਂ ਪਿਆ ਤੇ ਰਾਤ ਪੈ ਜਾਂਦਾ ਸੀ, ਇੱਦਾਂ ਹੁੰਦਾ ਸੀ। ਤੇ ਕਿਸੇ ਨੇ ਸਾਨੂੰ ਇਹ ਵੀ ਕਹਿ ਦਿੱਤਾ ਸੀ ਵੀ ਇੱਥੇ ਕੋਈ ਮਾੜੀ ਸ਼ਕਤੀ ਦਾ ਪਹਿਰਾ ਹੈ, ਤੇ ਕੋਈ ਸਾਨੂੰ ਕਹਿੰਦਾ ਸੀ ਇਹਨੇ ਟੂਣਾ ਟੱਪਿਆ ਹੈ। ਇੱਦਾਂ ਦੀਆਂ ਕਈ ਲੋਕ ਗੱਲਾਂ ਕਰਦੇ ਸਨ, ਵਾਹਿਗੁਰੂ ਜਾਣੇ ਉਹ ਕੀ ਸੀ। ਭੈਣ ਕਹਿੰਦੇ ਇੱਕ ਦਿਨ ਨਾ ਕੁਦਰਤੀ ਅਸੀਂ ਬੈਠੇ ਤੇ ਸਾਡੇ ਗ੍ਰੰਥੀ ਸਿੰਘ ਨਵਾਂ ਆਇਆ ਸੀ ਗੁਰੂ ਘਰ, ਉਹਨਾਂ ਨੂੰ ਸਾਡੇ ਫਾਦਰ ਸਾਹਿਬ ਨੇ ਘਰੇ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣ ਵਾਸਤੇ ਸੱਦਿਆ ਤੇ ਉਹਨਾਂ ਨੇ ਜਦੋਂ ਮੈਨੂੰ ਵੇਖਿਆ ਤੇ ਉਹ ਮੇਰੇ ਕੋਲੇ ਬਹਿ ਕੇ ਉਹਨਾਂ ਨੇ ਬਹੁਤ ਗੱਲਾਂ ਬਾਬਾ ਦੀਪ ਸਿੰਘ ਸਾਹਿਬ ਦੇ ਜੀਵਨ ਦੀਆਂ, ਉਹ ਕਹਿੰਦੇ ਕਿ ਸ਼ਹੀਦ ਮਹਾਰਾਜ ਨੇ ਸਾਡੇ ਵਿੱਚ ਐਸੀ ਸ਼ਕਤੀ ਆ ਖਾਲਸੇ ਪੰਥ ਵਿੱਚ, ਖਾਲਸਾ ਜੀ, ਸਾਨੂੰ ਪਤਾ ਹੀ ਨਹੀਂ ਹੈ। ਸਾਡੇ ਗੁਰੂ ਕੋਲੇ ਤੇ ਬਲ ਹੈ ਹੀ, ਸਾਡਾ ਗੁਰੂ ਤੇ ਖਾਲਸਾ ਜੀ ਸਮਰੱਥ ਹੈ, ਸਾਡੇ ਸਿੱਖਾਂ ਦੇ ਵਿੱਚ ਜੋ ਬਲ ਹੈ ਉਹ ਵੀ ਕੋਈ ਕਹਿ ਨਹੀਂ ਸਕਦਾ।
ਜਿਹੜਾ ਕੋਈ ਨੇਮੀ ਨਿਤਨੇਮੀ ਅਭਿਆਸੀ ਆ ਨਾ, ਉਹਦੇ ਵਿੱਚ ਵੀ ਬਲ ਹੈ, ਉਹਦੇ ਬਚਨਾਂ ਵਿੱਚ ਵੀ ਖਾਲਸਾ ਜੀ ਜ਼ੋਰ ਹੁੰਦਾ, ਬਲ ਹੁੰਦਾ। ਤੇ ਉਹ ਜਦੋਂ ਬਚਨ ਸੁਣਾਉਂਦਿਆਂ ਸੁਣਾਉਂਦਿਆਂ ਨਾ ਬਾਬਾ ਦੀਪ ਸਿੰਘ ਸਾਹਿਬ ਦਾ ਜੀਵਨ ਸੁਣਾਇਆ ਮੈਨੂੰ, ਤੇ ਕਹਿੰਦੇ ਵੀ ਤੂੰ ਸ਼ਹੀਦਾਂ ਨੂੰ ਯਾਦ ਕਰਿਆ ਕਰ, ਜੇ ਕੋਈ ਮਾੜਾ ਪਹਿਰਾ ਹੋਊਗਾ ਤੇਰੇ ਲਾਗੋਂ ਦੂਰ ਹੋ ਜਾਊਗਾ। ਤੇ ਉਹਨਾਂ ਦੇ ਕਹਿਣ ਦੀ ਦੇਰ ਸੀ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ, ਬਾਬਾ ਦੀਪ ਸਿੰਘ ਸਾਹਿਬ ਇਹਦਾ ਨਾਮ ਜਪਣ ਲੱਗ ਪਈ। ਚਾਰਾਂ ਸਾਹਿਬਜ਼ਾਦਿਆਂ ਦੇ ਨਾਮ ਜਪਣੇ, ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਜਪਦੀ ਰਹਿਣਾ ਲੰਮੇ ਪਈ ਨੇ। ਤੇ ਜਦੋਂ ਬਾਣੀ ਸੁਣਨੀ ਉਦੋਂ ਬਾਣੀ ਸੁਣਨੀ, ਉਹ ਤੋਂ ਇਲਾਵਾ ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ ਕਰਦੀ ਰਹਿਣਾ। ਭੈਣ ਕਹਿੰਦੀ ਇੱਦਾਂ ਮਹਾਰਾਜ ਦੀ ਕਿਰਪਾ ਨਾਲ 3 ਕੁ ਮਹੀਨੇ ਹੋਏ ਸਨ, 2012 ਦੀ ਗੱਲ, 3 ਕੁ ਮਹੀਨੇ ਇੱਦਾਂ ਮੈਂ ਕਰਦੀ ਰਹੀ। ਤੇ 3 ਮਹੀਨੇ ਤੇ ਉੱਦਾਂ ਹੀ ਰਿਹਾ, ਸੇਮ ਦੌਰੇ ਪੈਂਦੇ ਰਹੇ। ਪਰ 3 ਮਹੀਨੇ ਤੋਂ ਬਾਅਦ ਜਿੱਦਾਂ ਸਤਿਗੁਰਾਂ ਦੇ ਤੱਕ ਮੇਰੀ ਆਵਾਜ਼ ਪਹੁੰਚੀ, ਮੈਂ ਰੋ ਰੋ ਕੇ ਕਈ ਵਾਰੀ ਬੋਲਣਾ ਬਾਬਾ ਦੀਪ ਸਿੰਘ ਸਾਹਿਬ। ਤੇ 3 ਮਹੀਨਿਆਂ ਤੋਂ ਬਾਅਦ ਇੱਕ ਦਿਨ ਮੈਨੂੰ ਨਾ ਦਿਨੇ ਦੌਰਾ ਪਿਆ ਨਾ ਰਾਤ ਪਿਆ। ਤੇ ਮੇਰੇ ਘਰਦਿਆਂ ਨੇ ਕਿਹਾ ਵੀ ਬੜੀ ਮਹਾਰਾਜ ਦੀ ਕਿਰਪਾ ਕੀਤੀ ਧੀਏ, ਤੂੰ ਨਾਮ ਜਪਿਆ ਕਰ, ਜਿੰਨਾ ਜਪ ਸਕਦੀ ਜਪਿਆ ਕਰ, ਤੂੰ ਠੀਕ ਹੋ ਜਾਣਾ। ਫਿਰ ਦੂਜੇ ਦਿਨ ਹਟ ਕੇ ਪਿਆ, 2 ਦਿਨ ਛੱਡ ਗਏ, ਫਿਰ ਖਾਲਸਾ ਜੀ 3 ਦਿਨ ਛੁੱਟ ਗਏ, 3 ਤੋਂ 4 ਹੋਏ, 4 ਤੋਂ 15 ਹੋ ਗਏ, 15 ਤੋਂ ਮਹੀਨਾ ਹੋ ਗਿਆ, ਦੌਰੇ ਪੈਣੋਂ ਹਟ ਗਏ, ਨਹੀਂ ਤੇ ਡੇਲੀ ਹੋਣ ਲੱਗ ਪਿਆ ਸੀ। ਮਹਾਰਾਜ ਦੀ ਕਿਰਪਾ ਸਦਕਾ 2012 ਲਾਸਟ ਦੇ ਵਿੱਚ ਦੀਵਾਲੀ ਤੇ ਸੀ ਸ਼ਾਇਦ, ਕਿ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਮੇਰਾ ਮਨ ਕੀਤਾ ਜਾ ਕੇ ਆਵਾਂ, ਤੇ ਮੇਰੇ ਫਾਦਰ ਸਾਹਿਬ ਸਾਨੂੰ ਲੈ ਕੇ ਗਏ। ਉੱਥੇ ਅਸੀਂ ਦੀਵਾਲੀ ਦੇਖੀ, ਆਤਿਸ਼ਬਾਜ਼ੀ ਦੇਖੀ, ਸਭ ਕੁਝ ਬੜਾ ਮਹਾਰਾਜ ਦੀ ਕਿਰਪਾ ਨਾਲ ਉੱਥੇ ਪ੍ਰਤਾਪ ਸਤਿਗੁਰਾਂ ਦਾ। ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕੀਤਾ। ਜਦੋਂ ਇਸ਼ਨਾਨ ਕੀਤਾ, ਜਿਹੜਾ ਖਾਲਸਾ ਜੀ ਉਹ ਭੈਣ ਦੱਸਦੀ ਹੈ, ਜਿਹੜਾ ਬੀਬੀਆਂ ਦਾ ਇਸ਼ਨਾਨ ਘਰ ਆ ਬਾਬਾ ਦੀਪ ਸਿੰਘ ਸਾਹਿਬ ਦੇ ਬੁੰਗੇ ਵੱਲ, ਉੱਧਰ ਇਸ਼ਨਾਨ ਕੀਤਾ। ਭੈਣ ਕਹਿੰਦੀ ਮੈਂ ਉੱਧਰ ਇਸ਼ਨਾਨ ਕਰਕੇ ਤੇ ਮੈਂ ਤੇ ਮੇਰੀ ਮੰਮੀ ਉੱਥੇ ਬਹਿ ਗਏ ਤੇ ਅਸੀਂ ਆਪਣੇ ਫਾਦਰ ਸਾਹਿਬ ਦੀ ਵੇਟ ਕਰਦੇ ਸਾਂ, ਉਹਨਾਂ ਨੂੰ ਕਿਹਾ ਸੀ ਅਸੀਂ ਉੱਥੇ ਬੈਠਾਂਗੇ। ਉੱਥੇ ਜਦੋਂ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਬੁੰਗੇ ਕੋਲੇ ਬੈਠੀ ਤੇ ਭੈਣ ਕਹਿੰਦੀ ਮੈਨੂੰ ਉੱਥੋਂ ਨਾ ਇੱਦਾਂ ਫੀਲ ਹੋਇਆ, ਇੱਕ ਸਿੰਘ ਮੇਰੇ ਵੱਲ ਨੂੰ ਆਏ, ਬਜ਼ੁਰਗ ਸਨ ਤੇ ਕੁੜਤਾ ਪਜਾਮਾ ਉਹਨਾਂ ਨੇ ਪਾਇਆ, ਵੱਡੀ ਸ੍ਰੀ ਸਾਹਿਬ, ਇੱਕ ਸ੍ਰੀ ਸਾਹਿਬ ਉਹਨਾਂ ਦੇ ਹੱਥ ਵਿੱਚ, ਕਮਰ ਕੱਸਾ ਲੱਗਾ ਹੋਇਆ, ਪਾਇਆ ਉਹਨਾਂ ਨੇ ਕੁੜਤਾ ਪਜਾਮਾ। ਤੇ ਉਹ ਮੈਨੂੰ ਜਦੋਂ ਮੈਂ ਉਧਰ ਨੂੰ ਦੇਖ ਰਹੀ ਸਾਂ, ਕਿਉਂਕਿ ਉਹ ਚੁਬਾਰੇ ਤੇ ਆ ਮਹਾਰਾਜ ਦਾ ਸਰੂਪ, ਤੇ ਮੈਂ ਭੈਣ ਕਹਿੰਦੀ ਉਧਰ ਨੂੰ ਦੇਖ ਰਹੀ ਹਾਂ ਤੇ ਮੈਨੂੰ ਇੱਦਾਂ ਲੱਗਾ ਕਿ ਜਿਹੜਾ ਉਹ ਬੰਦਾ ਮੇਰੇ ਕੋਲੇ ਆਇਆ ਉਹ ਉੱਤੋਂ ਚੁਬਾਰੇ ਚੋਂ ਮਹਾਰਾਜ ਦੇ ਸਰੂਪ ਚੋਂ ਸਿੱਧਾ ਥੱਲੇ ਉਤਰਿਆ ਮੇਰੇ ਕੋਲੇ। ਇੱਦਾਂ ਮੈਨੂੰ ਪ੍ਰਤੀਤ ਹੋਇਆ, ਪਤਾ ਨਹੀਂ ਇਹ ਸੱਚ ਹੈ ਜਾਂ ਮੇਰਾ ਭਰਮ ਹੈ, ਪਰ ਉਹ ਭੈਣ ਕਹਿੰਦੀ ਮੈਨੂੰ ਇੱਦਾਂ ਹੋਇਆ ਫੀਲ ਵੀ ਉਹ ਤੁਰ ਕੇ ਨਹੀਂ ਆਇਆ, ਉਹ ਉੱਪਰੋਂ ਠਾਹ ਨੂੰ ਮੇਰੇ ਕੋਲ ਸਿੱਧਾ ਆ ਕੇ ਮੈਨੂੰ ਕਹਿੰਦਾ ਕੀ ਗੱਲ ਆ ਧੀਏ ਤੈਨੂੰ? ਤੇ ਸਿੱਧਾ ਇੱਦਾਂ ਗੱਲ ਆ ਕੇ, ਇਹ ਗੱਲ ਸ਼ਰੇਆਮ ਦੀ ਆ, ਸਿੱਧੀ ਪੁੱਛੀ ਵੀ ਤੈਨੂੰ ਕੀ ਗੱਲ ਹੈ? ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਕੋਈ ਗੱਲ ਨਹੀਂ ਹੈ। ਕਹਿੰਦਾ ਨਹੀਂ ਕੋਈ ਗੱਲ ਹੈ, ਦੱਸ ਸਾਨੂੰ। ਤੇ ਮੇਰੀ ਮਾਤਾ ਕਹਿੰਦੀ ਵੀ ਇਹ ਠੀਕ ਨਹੀਂ ਰਹਿੰਦੀ, ਵੀ ਇਹਨੂੰ ਦੌਰੇ ਜੇ ਪੈਂਦੇ ਰਹਿੰਦੇ, ਠੀਕ ਨਹੀਂ ਰਹਿੰਦੀ। ਤੇ ਉਹ ਕਹਿਣ ਲੱਗੇ ਧੀਏ ਅਸੀਂ ਤੈਨੂੰ ਹੁਕਮ ਕਰਦੇ ਹਾਂ, ਤੂੰ ਜੇ ਸਾਡਾ ਬਚਨ ਮੰਨ ਲੇ ਤੇ ਅਸੀਂ ਗਰੰਟੀ ਲੈਂਦੇ ਹਾਂ ਗੁਰੂ ਰਾਮਦਾਸ ਮਹਾਰਾਜ ਤੇਰੇ ਤੇ ਕਿਰਪਾ ਕਰਨਗੇ। ਤੇ ਮੈਂ ਹੱਥ ਜੋੜ ਕੇ ਭੈਣ ਕਹਿੰਦੀ ਉਹਨਾਂ ਨੂੰ ਕਿਹਾ ਵੀ ਤੁਸੀਂ ਦੱਸੋ। ਉਹ ਕਹਿੰਦੇ ਵੀ ਤੂੰ ਅੰਮ੍ਰਿਤਧਾਰੀ ਹੋ ਜਾ, ਗੁਰੂ ਮਹਾਰਾਜ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੀ ਬਣ ਜਾ, ਤੇਰੀ ਇਹ ਜਿਹੜੇ ਦੌਰਿਆਂ ਦੀ ਗਰੰਟੀ ਹੈ ਮੇਰੀ, ਤੈਨੂੰ ਕਦੇ ਨਹੀਂ ਹੋਣਗੇ। ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ, ਮਹਾਰਾਜ ਨੇ ਬਰਕਤਾਂ ਬਖਸ਼ੀਆਂ ਸੀ। ਉਦੋਂ ਤੱਕ ਘਰੇ ਆ ਗਏ। ਫਿਰ ਸਾਨੂੰ ਪਤਾ ਲੱਗਾ ਕਿ ਬੁੱਧਵਾਰ ਉੱਥੇ ਅੰਮ੍ਰਿਤ ਛਕਾਉਂਦੇ ਆ ਸ਼੍ਰੀ ਅਕਾਲ ਤਖਤ ਸਾਹਿਬ, ਅਸੀਂ ਚਲੇ ਗਏ। ਮੈਂ ਅੰਮ੍ਰਿਤਧਾਰੀ ਹੋ ਗਈ। ਉਸ ਤੋਂ ਬਾਅਦ ਮੈਨੂੰ ਕਦੇ ਦੌਰਾ ਨਹੀਂ ਪਿਆ। ਭੈਣ ਵੇਖ ਲਓ ਖਾਲਸਾ ਜੀ, ਹੁਣ 2025 ਚੱਲਦਾ ਤੇ ਹੁਣ ਬਾਹਰ ਨੇ ਤੇ ਉਹਨਾਂ ਦੇ ਬੱਚੇ ਵੀ ਨੇ ਤੇ ਵਿਆਹੀ ਹੋਈ ਹੈ ਭੈਣ, ਪਰਿਵਾਰ ਵੀ ਸੋਹਣਾ, ਅੱਗੇ ਵੀ ਬਾਣੀ ਪੜ੍ਹਨ ਵਾਲੇ ਸਿੰਘ। ਤੇ ਉਹ ਭੈਣ ਦੱਸਦੀ ਵੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਨੂੰ ਕਦੇ ਦੌਰਾ ਨਹੀਂ ਪਿਆ। ਇੰਨੇ ਸਾਲ ਹੋ ਗਏ। 2012 ਦੇ ਲਾਸਟ ਵਿੱਚ ਉਹ ਹੁਕਮ ਹੋਇਆ ਤੇ ਖਾਲਸਾ ਜੀ ਕਿੰਨੇ ਸਾਲ ਬਣਦੇ ਆ? 10 ਤੇ 3, 13 ਸਾਲ ਬਣਦੇ ਆ। 13 ਸਾਲ ਹੋ ਗਏ। ਮਹਾਰਾਜ ਨੇ ਕਿਰਪਾ ਕੀਤੀ ਤੇ ਕਹਿੰਦੀ ਅੰਮ੍ਰਿਤਧਾਰੀ ਉਦੋਂ ਹੋ ਗਈ ਸਾਂ, ਬਾਣੀ ਪੜ੍ਹਦੀ ਆਂ, ਨਿਤਨੇਮ ਕਰਦੀ ਆਂ, ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀਆਂ ਮਾਲਾ ਫੇਰਦੀ ਆਂ ਤੇ ਅੱਜ ਤੱਕ ਮੈਨੂੰ ਕਦੇ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਈ। ਮੇਰਾ ਸਰੀਰ ਵੀ ਸਹੀ ਹੋ ਗਿਆ ਤੇ ਮਹਾਰਾਜ ਨੇ ਐਸੀ ਕਿਰਪਾ ਕੀਤੀ। ਤੇ ਕਹਿੰਦੀ ਪਰ ਮੈਂ ਸੱਚ ਦੱਸਦੀ ਹਾਂ ਕਿ ਉਹ ਜਿਹੜਿਆਂ ਨੇ ਮੈਨੂੰ ਬਚਨ ਕੀਤਾ ਨਾ, ਤੇ ਮੈਂ ਉਹ ਮੰਨਦੀ ਹਾਂ ਕਿ ਉਹ ਬਾਬਾ ਦੀਪ ਸਿੰਘ ਸਾਹਿਬ, ਮੈਂ ਖੁੱਲ੍ਹੀਆਂ ਅੱਖਾਂ ਨਾਲ ਉਹਨਾਂ ਦੇ ਦਰਸ਼ਨ ਕੀਤੇ। ਤੇ ਵੇਖੋ ਖਾਲਸਾ ਜੀ, ਜਿਨ੍ਹਾਂ ਤੇ ਸਤਿਗੁਰਾਂ ਦੀ ਦਇਆ, ਜਿਨ੍ਹਾਂ ਤੇ ਮਿਹਰਾਂ ਨੇ, ਉਹਨਾਂ ਨੂੰ ਮਹਾਰਾਜ ਜੀ ਆਪ ਰੱਖ ਲੈਂਦੇ। ਤੇ ਕਹਿੰਦੀ ਸਬੱਬ ਨਹੀਂ ਸੀ ਬਣਦਾ ਮਹਾਰਾਜ ਦੇ ਘਰ ਜਾਣ ਦਾ, ਪਤਾ ਨਹੀਂ ਕਿਵੇਂ ਮਨ ਵਿੱਚ ਖਿਆਲ ਆਇਆ ਤੇ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਗਏ। ਉੱਥੇ ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੋਂ ਜਿੱਦਾਂ ਉੱਤੋਂ ਕੋਈ ਰੂਹ ਉਤਰ ਕੇ ਮੈਨੂੰ ਬਚਨ ਕਰਦੀ ਹੈ, ਬਚਨ ਵੀ ਮੈਂ ਮੰਨ ਲਿਆ। ਤੇ ਐਸੀ ਸਤਿਗੁਰਾਂ ਦੀ ਫਿਰ ਕਿਰਪਾ ਵਰਤੀ ਖਾਲਸਾ ਜੀ ਸ਼ਹੀਦਾਂ ਦੀ। ਉਹ ਭੈਣ ਕਹਿੰਦੀ ਹੈ ਮੇਰੇ ਜੀਵਨ ਵਿੱਚ ਬੀਤਿਆ ਤੇ ਮੈਂ ਚਾਹੁੰਦੀ ਸਾਂ ਵੀ ਸੰਗਤ ਨਾਲ ਸਾਂਝੀ ਕਰਾਂ। ਸੋ ਸਤਿਗੁਰਾਂ ਦੀ ਕਿਰਪਾ ਹੈ ਖਾਲਸਾ ਜੀ, ਉਹ ਤੇ ਸਤਿਗੁਰੂ ਅਕਿਰਤ ਘਣਾ ਨੂੰ ਪਾਲਦਾ, ਪ੍ਰਭ ਨਾਨਕ ਸਦ ਬਖਸ਼ੰਦ, ਉਹ ਤੇ ਬਖਸ਼ਣਹਾਰ ਹੈ, ਬਖਸ਼ੰਦ ਪਿਤਾ ਹੈ ਖਾਲਸਾ ਜੀ। ਅਸੀਂ ਅਕਿਰਤ ਘਣ ਹਾਂ, ਪਾਪੀ ਅਪਰਾਧੀ ਹਾਂ, ਸਾਨੂੰ ਉਹ ਪਾਲਦਾ ਹੈ, ਸਾਡੀ ਰੱਖਿਆ ਕਰਦਾ ਹੈ। ਉਹ ਦਾਤੇ ਵਰਗਾ ਹੋਰ ਕੌਣ ਹੋ ਸਕਦਾ ਹੈ? ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਉਹਨਾਂ ਦੇ ਚਰਨੀ ਲੱਗਿਆਂ ਰਹੀਏ, ਕਿਉਂਕਿ ਖਾਲਸਾ ਜੀ ਸਤਿਗੁਰਾਂ ਦੇ ਚਰਨੀ ਲੱਗਣ ਦੇ ਨਾਲ ਸਦਾ ਸਦੀਵੀ ਸੁੱਖ ਪ੍ਰਾਪਤ ਹੁੰਦਾ, ਹਮੇਸ਼ਾ ਸੁੱਖ ਪ੍ਰਾਪਤ ਹੁੰਦਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ, ਜਿਹਦਾ ਨਾਮ ਜਪ ਕੇ ਗਨਕਾ ਪਾਪਣ ਤਰ ਗਈ, ਅਜਾਮਲ ਪਾਪੀ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੱਡੇ ਵੱਡੇ ਪਾਪੀ ਜਿਹਦਾ ਨਾਮ ਜਪਣ ਨਾਲ ਖਾਲਸਾ ਜੀ ਤਰ ਗਏ, ਫਿਰ ਸਾਡਾ ਕਿਉਂ ਨਾ ਮਹਾਰਾਜ ਜੀ ਉਧਾਰ ਕਰਨਗੇ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨੀ ਲੱਗਿਆਂ ਰਹੀਏ। ਚਰਨੀ ਲੱਗਣ ਦਾ ਖਾਲਸਾ ਜੀ ਬੜਾ ਸੁੱਖ ਹੈ। ਤੇ ਆਪਣੇ ਉੱਤੇ ਤੇ ਸਤਿਗੁਰੂ ਸਾਡਾ ਤੇ ਐਡਾ ਖਾਲਸਾ ਜੀ ਸੂਰਮਾ ਹੈ, ਜਿਹੜਾ ਸਤਿਗੁਰਾਂ ਦੇ ਚਰਨੀ ਲੱਗਦਾ ਉਹਦੇ ਸਾਰੇ ਕਾਜ ਸਵਾਰ ਦਿੰਦਾ।
ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾ ਕੈ ਕਾਰਜ ਪੂਰਾ। ਜਿਹੜੇ ਆਪਣੇ ਸਿਰ ਉੱਤੇ ਸਤਿਗੁਰੂ ਜੀਆਂ ਦਾ ਆਸਰਾ ਖਾਲਸਾ ਜੀ ਸਮਝਦੇ ਆ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਹੱਥ ਦੇ ਕੇ ਰੱਖਦੇ, ਜਮ ਤੇ ਰਾਖੈ ਦੇ ਕਰ ਹਾਥ। ਜਮਾਂ ਤੋਂ ਵੀ ਖਾਲਸਾ ਜੀ ਹੱਥ ਦੇ ਕੇ ਬਚਾਉਣਾ ਕਰਦੇ ਆ। ਸੋ ਮਹਾਰਾਜ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਵਰਗਾ ਨਾ ਕੋਈ ਖਾਲਸਾ ਜੀ ਹੈ, ਨਾ ਕੋਈ ਹੋਵੇਗਾ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਇਹੀ ਅਰਦਾਸ ਕਰਨੀ ਹੈ ਕਿ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਖਾਏ ਚਲੀਐ ਦੂਖ। ਕਿ ਸੱਚੇ ਵਾਹਿਗੁਰੂ ਦੀ ਜੇ ਨਾਮ ਦੀ ਸਾਨੂੰ ਭੁੱਖ ਲੱਗੇ, ਉਹ ਐਸ ਭੁੱਖ ਨਾਲ ਖਾਲਸਾ ਜੀ ਸਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।